ਲੰਗਿਆਣਾ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ ਜਿਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਦਸ਼ੰਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ ਉਹਦੇ ਗੋਲੀ ਲੱਗਣ ਕਰ ਨੂੰ ਹਸਪਤਾਲ ਲੈ ਕੇ ਗਏ ਸੀ ਜਿੱਦੀ ਡੈਥ ਹੋ ਚੁੱਕੀ ਹੈ ਇੱਕ ਬੰਦਾ ਹੋਰ ਸੀਗਾ ਸਾਨੀ ਜਿਦੇ ਵੀ ਕੁਛਰਰੇ ਲੱਗੇ ਸੀਗੇ ਉਹ ਹਸਪੀਟਲ ਚੋਂ ਚਲਾ ਗਿਆ ਹੈਗਾ ਉਹ ਇਲਾਜ ਕਰਾ ਕੇ ਮੋਢਾ ਨਾਲ ਇਲਾਜ ਕਰਾ ਕੇ ਚਲਾ ਗਿਆ ਹੈਗਾ ਇੱਥੇ ਨਹੀਂ ਰਕਿਆ ਮੈਟਰ ਹੋਇਆ ਕੀ ਹੈ ਸਰ ਮੈਂ ਦੱਸਦਾ ਤੁਹਾਨੂੰ ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ ਬਾਕੀ ਤਾਂ ਗੱਲਾਂ ਬਾਅਦ ਵਿੱਚ ਸਾਹਮਣੇ ਆਣਗੀਆਂ ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਇੱਕ ਹੈਗਾ ਕੁਲਤਾਰ ਸਿੰਘ ਏਰੀਆਜ਼ ਬਿੱਲਾ ਪੁੱਤਰ ਚਮਕੌਰ ਸਿੰਘ ਜੋ ਵਿੜੇ ਦਾ ਹੈਗਾ ਇਹ ਐਸਸੀ ਹੈਗੇ ਇਹਨਾਂ ਦੀ ਆਪਸ ਚ ਕਿਸੇ ਗੱਲ ਤੇ ਬੋਲ ਬੁਲਾਦਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀਗਾ ਉਹ ਬਰਸੀ ਤੇ ਵਸਤੇ ਜਾ ਰਿਹਾ ਸੀ ਆਪਣੇ ਪਰਿਵਾਰ ਨਾਲ ਤੇ ਹਰਮਨ ਵੱਲੋਂ ਇੱਕ ਬਲਦੇਵ ਦੇਵਾ ਹੈਗਾ ਉਹਨੇ ਉਹਦੀ ਬਾਹ ਫੜ ਕੇ ਉਹਨੂੰ ਰੋਕ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਅੱਖਾਂ ਕੱਢਦਾ ਹੈਗਾ ਜਿਸ ਗੱਲ ਤੇ ਇਹਨਾਂ ਦਾ ਸਲ ਹੋ ਗਈ ਤੇ ਉਹਨੇ ਜਿਹੜਾ ਹੈਗਾ ਕੁਲਤਾਰ ਹੈ ਉਹਨੇ ਆਪਦੇ ਸਾਥੀ ਕਾਲੀ ਸਕੋਰਪੀਓ ਤੇ ਕੋਈ ਮੋਗੇ ਤੋਂ ਆਏ ਨੇ ਜੋ ਹੁਣ ਤੱਕ ਪਤਾ ਲੱਗਿਆ ਉਹ ਆ ਮਾਨੁਸ਼ਿਆ ਰਣਾਲੇ ਸੀਗੇ ਉਹਨਾਂ ਨੇ ਆ ਕੇ ਗੋਲੀ ਚਲਾਈ ਇਹਨਾਂ ਨੇ ਜਿਹੜਾ ਇਹ ਹਰਮਨ ਪਾਰਟੀ ਹੈਗੀ ਹੈ ਇਹਨਾਂ ਨੇ ਪੱਥਰਬਾਜ਼ੀ ਕੀਤੀ ਜਿਸ ਦੇ ਵਿੱਚ ਮਤਲਬ ਇਹਦੇ ਜਿਹੜਾ ਦੋ ਬੰਦੇ ਦੇ ਇਜਰੀਜ਼ ਲੱਗੀਆਂ ਨੇ ਇੱਕ ਤਾਂ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ 80 ਲੱਗਿਆ ਦਾ ਪੁਰਾਣਾ ਜਿਹਦੀ ਡੈਥ ਹੋ ਗਈ ਹੈ ਇੱਕ ਸਾਲੀ ਦੇ ਬੁੜੇ ਰਜੇ ਬਾਕੀ ਜਿਹੜਾ ਹੈਗਾ ਉਹ ਐਸ ਐਚਓ ਸਾਹਿਬ ਗਏ ਹੋਏ ਨੇ ਪਿੰਡ 'ਚ ਉਹ ਵੈਰੀਫਾਈ ਕਰ ਰਹੇ ਨੇ ਕੀ ਗੱਲ ਹੈਗੀ ਹੈ ਕੁਝ ਇਸ 'ਚ ਅਸੀਂ ਬੰਦੇ ਅਪਰੀਹੈਂਡ ਵੀ ਕੀਤੇ ਨੇ ਉਹਨਾਂ ਬਾਰੇ ਹਜੇ ਨਹੀਂ ਦੱਸ ਸਕਦੇ ਕੀ ਉਹਨਾਂ ਦਾ ਕੀ ਹੈਗਾ ਤੇ ਡਿਟੇਲ ਜਿਹਦੀ ਪ੍ਰੋਪਰ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ 301 103 ਦਾ ਪਰਚਾ ਦਰਜ ਕਰਕੇ ਬਕਾਇਦਾ ਕਾਰਵਾਈ ਕੀਤੀ ਸਰ ਮੌਤ ਵੀ ਹੋਈ ਹੈਗੀ ਕਿਸੇ ਦੀ ਹਾਂ ਸੋ ਮੈਂ ਦੱਸਦਾ ਸੁਪਰੀਤ ਸਿੰਘ ਦੀ ਮੌਤ ਸਾਰੇ ਸੋਪੇ ਜਿਹੜਾ ਸੀਗਾ ਇਹ ਕਿਲੇ ਗੋਟ ਬਰਨ ਸੀਗਾ ਇਹ ਇਹਦਾ ਮਨੂੰ ਹਾਰਮੋਨ ਪਾਰਟੀ ਬਨੋ ਸੀ ਸਰ ਇੱਕ ਨਿੱਜੀ ਚੈਨਲ ਤੇ ਇਹ ਵੀ ਕਿਹਾ ਗਿਆ ਕਿ ਉੱਥੇ 30 ਤੋਂ 40 ਗੋਲੀਆਂ ਚਲੀਆਂ ਗਈਆਂ ਉਹ ਕੀ ਮੈਟਰ ਇਹ ਹਜੇ ਕਲੀਅਰ ਨਹੀਂ ਹੈਗਾ ਕਿੰਨੀਆਂ ਚਲੀਆਂ ਨੇ ਪਰ ਜੋ ਸਾਨੂੰ ਪਤਾ ਲੱਗਿਆ ਵੀ ਗੋਲੀਆਂ ਹੋਈਆਂ ਗੋਲੀਬਾਰੀ ਹੋਈ ਹੈ ਔਰ ਸਕੋਰਪੀਓ ਵਾਲਿਆਂ ਨੇ ਜਿਨ੍ਹਾਂ ਦੀ ਕਾਲੇ ਰੰਗ ਦੀ ਸਕੋਰਪੀਓ ਸੀਗੀ ਤੇ ਉਹਦੇ ਨੰਬਰ ਤੇ ਮਿੱਟੀ ਲੱਗੀ ਹੋਈ ਸੀ ਇਹ ਕਲੀਅਰਲੀ ਹੋ ਸਕਿਆ ਉਹ ਅਸੀਂ ਵੈਰੀਫਾਈ ਮੋਗੇ ਤੋਂ ਵੀ ਪਤਾ ਕਰ ਰਹੇ ਐਸ ਐਚਓ ਸਾਹਿਬ ਲੱਗੇ ਹੋਏ ਨੇ ਬੰਦੇ ਫੜਿਆ ਯਾਰ ਇਹਨੇ ਇਨੀ ਮਾਤ ਉਹ ਹੀ ਬੰਦੇ ਦੀ ਉਹਨੂੰ ਪਤਾ ਲੱਗਾ ਇਹਦੇ ਪਹਿਲਾਂ ਕਿ ਜੰਨੇ ਕਾ ਮਕਦਮਾ ਦਰਜ ਹੈਗਾ ਕਿ ਇਹ ਜਾਂ ਸਾਡੇ ਨੋਲੇਜ ਚ ਨਹੀਂ ਹੈਗਾ ਹਜੇ ਬਹੁਤ ਪ੍ਰੀਲੀਮਰੀ ਸਟੇਜ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ ਸਰਕਾਰਪਿਓ ਗੱਡੀ ਦੀ ਗੱਲ ਚੱਲੀ ਆ ਉਹਦੇ ਤੇ ਇਹ ਵੀ ਸੁਣਨ ਚ ਆਇਆ ਵੀ ਜਿਹੜਾ ਪਲਸ ਦਾ ਸਟicker ਲੱਗਾ ਸੀਗਾ ਜੀ ਇਹ ਮੇਰੇ ਮੇਰੇ ਧਿਆਨ ਚ ਨਹੀਂ ਆਇਆ ਜੇ ਹੋਏਗਾ ਤਾਂ ਉਹ ਫਰਨੀ ਸਾਡੇ ਲਈ ਸੌਖੀ ਹੋ ਜਾਏਗੀ